ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਖਰਚੇ ਦੀ ਭਰਪਾਈ ਵਾਸਤੇ ਇਹਨਾਂ ਦਿਨਾਂ ਦੇ ਵਿੱਚ ਸੰਤ ਸਮਾਜ ਦੇ ਨਾਲ ਸੰਪਰਕ ਕੀਤਾ ਜਾ ਰਿਹਾ ਹੈ ਔਰ ਕੱਲ ਵੀ ਸਾਨੂੰ ਚਹੇੜੂ ਜਾਣ ਦਾ ਮੌਕਾ ਮਿਲਿਆ। ਸ਼੍ਰੀ ਕ੍ਰਿਸ਼ਨ ਨਾਥ ਜੀ, ਜੋ ਕਿ ਇੱਕ ਸੌ ਅੱਠ ਸੰਤ ਬਾਬਾ ਕ੍ਰਿਸ਼ਨ ਨਾਥ ਜੀ ਮੁੱਖ ਡੇਰੇ ਦੇ ਮੁਖੀ ਨੇ, ਜੋ ਡੇਰਾ ਸੰਚਾਲਕ ਨੇ, ਉਹਨਾਂ ਦੇ ਨਾਲ ਸੰਪਰਕ ਕੀਤਾ ਗਿਆ ਔਰ ਪਿਛਲੇ ਦਿਨੀ ਵੀ ਸਾਨੂੰ ਜਾਣ ਦਾ ਮੌਕਾ ਮਿਲਿਆ ਸੀ ਤਾਂ ਉਸ ਵੇਲਾ ਫੋਰਨ ਗਏ ਹੋਏ ਸੀ ਔਰ ਕੱਲ ਜਦੋਂ ਉਹਨਾਂ ਦੇ ਦਰਬਾਰ ਵਿੱਚ ਪਹੁੰਚੇ, ਮਤਲਬ ਜੋ ਉਹ ਕਰ ਰਹੇ ਨੇ ਬੱਚਿਆਂ ਦੇ ਸੁਨਹਿਰੀ ਭਵਿੱਖ ਨੂੰ ਉਜਵਲ ਕਰਨ ਵਾਸਤੇ ਔਰ ਉਹਨਾਂ ਦਾ ਚੁੱਕਿਆ ਹੋਇਆ ਜਿਹੜਾ ਸਟੈਪ ਹੈ ਉਹ ਬਾ ਕਮਾਲ ਹੈ। ਕੱਲ ਜਦੋਂ ਸਾਨੂੰ ਉਹਨਾਂ ਦੇ ਦਰਬਾਰ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਤੇ ਅਸੀਂ ਜੋ ਉੱਥੇ ਵੇਖਿਆ ਉਸ ਨੂੰ ਕੈਪਚਰ ਕੀਤਾ। ਬੱਚਿਆਂ ਨੂੰ ਐਜੂਕੇਟ ਕਰ ਰਹੇ ਨੇ ਔਰ ਉਹਨਾਂ ਨੂੰ ਇੰਗਲਿਸ਼ ਸਪੀਕਿੰਗ ਕੋਰਸ ਜਿਹੜਾ ਹੈ ਕਰਵਾ ਰਹੇ ਨੇ, ਕੰਪਿਊਟਰ ਦੀ ਸਿੱਖਿਆ ਜਿਹੜੀ ਨਵੀਂ ਟੈਕਨੀਕ ਆਉਂਦੀ ਹੈ ਉਸ ਦੇ ਨਾਲ ਜੋੜਨ ਦੀ ਮਤਲਬ ਬਕਾਇਦਾ ਤੌਰ ਤੇ ਉੱਥੇ ਸਿੱਖਿਆ ਦਿੱਤੀ ਜਾਂਦੀ ਹੈ ਔਰ ਉਹਨਾਂ ਨੇ ਇਸ ਮਤਲਬ ਪਲਾਟ ਨੂੰ ਖਰੀਦਣ ਦੇ ਵਿੱਚ ਨੇਕ ਕਮਾਈ ਦੇ ਵਿੱਚੋਂ ਯੋਗਦਾਨ ਵੀ ਪਾਇਆ ਹੈ ਔਰ ਹਮੇਸ਼ਾ ਪਾਵਰ ਆਫ ਸੋਸ਼ਲ ਯੂਨਿਟੀ ਉਹਨਾਂ ਦੀ ਰਿਣੀ ਰਹੇਗੀ। ਜੇ ਸੰਤ ਸਮਾਜ ਦੀ ਗੱਲ ਕਰੀਏ ਤਾਂ ਬਹੁਤ ਵੱਡਾ ਯੋਗਦਾਨ ਜਿਹੜਾ ਹੈ ਇਸ ਜ਼ਮੀਨ ਦੇ ਖਰਚੇ ਦੀ ਭਰਪਾਈ ਨੂੰ ਪੂਰਾ ਕਰਨ ਵਾਸਤੇ ਪਾਇਆ ਜਾ ਰਿਹਾ ਹੈ। ਔਰ POSU-NAMA ਚੈਨਲ ਨੇ ਬਕਾਇਦਾ ਤੌਰ ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਜੋ ਕੰਪਿਊਟਰ ਸਿੱਖਿਆ ਜਿਹੜੀ ਮਤਲਬ ਕਹਿ ਸਕਦੇ ਕਿ ਨਵੀਂ ਸਿੱਖਿਆ ਉੱਥੇ ਦਿੱਤੀ ਜਾ ਰਹੀ ਹੈ ਉਹ ਕਾਬਲੇ ਤਾਰੀਫ ਹੈ। ਔਰ ਇਸ ਮੌਕੇ ਤੇ ਅਸੀਂ ਟੀਚਰ ਸਾਹਿਬਾਨ ਦੇ ਨਾਲ, ਪ੍ਰਿੰਸੀਪਲ ਸਰ ਦੇ ਨਾਲ, ਸਟੂਡੈਂਟਸ ਦੇ ਨਾਲ ਵੀ ਗੱਲਬਾਤ ਕਰਨ ਦਾ ਮੌਕਾ ਮਿਲਿਆ ਔਰ ਇੱਕ ਬੱਚੀ ਨੇ ਬਾਬਾ ਸਾਹਿਬ ਦੀ ਜ਼ਿੰਦਗੀ ਨੂੰ ਲੈ ਕੇ ਇੱਕ ਛੋਟੀ ਜਿਹੀ ਬੱਚੀ ਨੇ ਕਵਿਤਾ ਵੀ ਸੁਣਾਈ ਹੈ, ਬਾ ਕਮਾਲ ਕਵਿਤਾ ਹੈ ਔਰ ਉਹ ਤੁਸੀਂ ਵੀ ਸੁਣ ਸਕਦੇ ਹੋ। ਸੋ ਇਸ ਪੂਰੇ ਐਪੀਸੋਡ ਨੂੰ ਕੈਪਚਰ ਕੀਤਾ ਹੈ ਪਾਵਰ ਆਫ ਸੋਸ਼ਲ ਯੂਨਿਟੀ ਦੇ ਵੱਲੋਂ ਚਲਾਇਆ ਜਾ ਰਿਹਾ POSU-NAMA ਚੈਨਲ। ਔਰ ਆਪਾਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਔਰ ਇਸ ਨੇਕ ਕਮਾਈ ਦੇ ਵਿੱਚੋਂ ਜੋ ਯੋਗਦਾਨ ਪਾਇਆ ਹੈ ਔਰ ਜੱਸਲ ਸਾਹਿਬ ਨੇ ਕੀ ਕਿਹਾ ਹੈ ਔਰ ਮੌਜੂਦਾ ਸੰਤ ਸ਼੍ਰੀ ਕ੍ਰਿਸ਼ਨ ਨਾਥ ਜੀ ਵੱਲੋਂ ਕੀ ਗੱਲਬਾਤ ਕੀਤੀ ਗਈ ਹੈ ਔਰ ਪੂਰੀ ਤੁਸੀਂ ਸੈਰ ਕਰ ਸਕਦੇ ਹੋ ਜਿਹੜਾ ਕਿ ਇਹਨਾਂ ਨੇ ਐਜੂਕੇਸ਼ਨ ਦੇ ਨਾਲ ਬੱਚਿਆਂ ਨੂੰ ਜੋੜਨ ਵਾਸਤੇ ਸੈਂਟਰ ਚਲਾਇਆ ਗਿਆ ਹੈ। ਆਓ ਮਾਰਦੇ ਹਾਂ ਇਸ ਪੂਰੇ ਐਪੀਸੋਡ ਤੇ ਇੱਕ ਨਜ਼ਰ। ਸੋ ਅੱਜ ਅਸੀਂ ਜਿਸ ਦਰਬਾਰ ਦੇ ਵਿੱਚ ਬੈਠੇ ਹੋਏ ਹਾਂ ਉਸ ਦਰਬਾਰ ਦੇ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤਾਂ ਜੁੜੀਆਂ ਹੋਈਆਂ ਨੇ ਔਰ ਮੇਰੇ ਨਾਲ ਇਸ ਸ਼ੁਭ ਮੌਕੇ ਤੇ ਉਸ ਖਰਚੇ ਦੀ ਭਰਪਾਈ ਵਾਸਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਔਰ ਨਾਲ ਹੀ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਮੋਹਾਲੀ ਤੋਂ ਪ੍ਰੈਜ਼ੀਡੈਂਟ ਸ਼੍ਰੀ ਅਮਰਚੰਦ ਜੀ, ਪਾਵਰ ਆਫ ਸੋਸ਼ਲ ਯੂਨਿਟੀ ਦੇ ਜਨਰਲ ਸਕੱਤਰ ਨਿਰਮਲ ਸਿੰਘ ਜੀ ਪਹੁੰਚੇ ਹੋਏ ਨੇ। ਔਰ ਬਾਬਾ ਜੀ ਦਾ ਆਸ਼ੀਰਵਾਦ ਜਿਹੜਾ ਹੈ, ਜਿਸ ਤਰ੍ਹਾਂ ਦੀ ਇਹਨਾਂ ਦਿਨਾਂ ਦੇ ਵਿੱਚ ਅਸੀਂ ਕਮੀ ਮਹਿਸੂਸ ਕਰਦੇ ਹਾਂ, ਬਾਬਾ ਜੀ ਨੇ ਆਸ਼ੀਰਵਾਦ ਦਿੱਤਾ। ਜੱਸਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਸਰ?
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਪਾਵਰ ਆਫ ਸੋਸ਼ਲ ਯੂਨਿਟੀ the team Sant ਕ੍ਰਿਸ਼ਨ ਨਾਥ ਜੀ, ਜਿਹੜੇ ਕਿ ਡੇਰੇ ਦੇ ਸੰਚਾਲਕ, ਸੰਤ ਫੂਲਨਾਥ ਜੀ ਦੇ ਡੇਰੇ ਦੇ ਸੰਚਾਲਕ ਹਨ, ਉਹਨਾਂ ਦੇ ਦਰਬਾਰ ਦੇ ਵਿੱਚ ਆਏ ਹਾਂ ਅਤੇ ਪਹਿਲਾਂ ਵੀ ਮੌਕਾ ਮਿਲਿਆ, ਅੱਜ ਇਸ ਕਰਕੇ ਸੰਤਾਂ ਦੇ ਦਰਬਾਰ ਦੇ ਵਿੱਚ ਆਏ ਕਿ ਇਹ ਜੋ ਮਨੁੱਖਤਾ ਦੀ ਭਲਾਈ ਲਈ ਕਾਰਜ ਆਰੰਭ ਕੀਤਾ ਹੋਇਆ, ਸੰਤਾਂ ਦਾ ਆਸ਼ੀਰਵਾਦ, ਸੰਤਾਂ ਦੇ ਪ੍ਰਵਚਨ, ਸੰਤਾਂ ਦੇ ਕਦਮ ਜਿੱਥੇ ਪੈਂਦੇ ਆ, ਉਹ ਕੁਦਰਤੀ ਤੌਰ ਤੇ ਉਸ ਸਥਾਨ ਨੂੰ ਵੀ ਭਾਗ ਲੱਗ ਜਾਂਦੇ ਆ, ਉਸ ਕਾਰਜ ਨੂੰ ਵੀ ਨੇਪਰੇ ਚਾੜਨ ਦੇ ਵਿੱਚ ਸਹਾਈ ਹੁੰਦੇ ਆ। ਸੋ ਜਿਵੇਂ ਕਿ ਪਿਛਲੇ ਦੋ ਤਿੰਨ ਮਹੀਨੇ ਤੋਂ ਲਗਾਤਾਰ ਲੋਕਾਂ ਦੇ ਵਿੱਚ ਵੀ ਤੇ ਸੰਤ ਸਮਾਜ ਵਿੱਚ ਵੀ ਤੇ ਪੜ੍ਹੇ ਲਿਖੇ ਕਰਮਚਾਰੀ ਅਧਿਕਾਰੀਆਂ ਦੇ ਵਿੱਚ ਵੀ ਇਸੇ ਕਰਕੇ ਘੁੰਮ ਰਹੇ ਹਾਂ ਕਿ ਇਹ ਜੋ ਜ਼ਮੀਨ ਦਾ ਟੁਕੜਾ ਹੈ, ਕਿਸੇ ਦੀ ਮਾਲਕੀਅਤ ਨਾ ਬਣੇ, ਬੂੰਦ ਬੂੰਦ ਕਰਕੇ ਦਰਿਆ ਬਣਾਉਣ ਦੀ ਕੋਸ਼ਿਸ਼ ਹੈ, ਕਿਉਂਕਿ ਇਹ ਜਿਹੜੀ ਹੈ ਮਨੁੱਖਤਾ ਦਾ ਆਪਣਾ ਕਾਰਜ ਜਿਹੜਾ ਹੈ, ਸਭ ਦਾ ਇੱਥੇ ਨਾਂ ਜਿਹੜਾ ਹੋ ਜਵੇ। ਇਸ ਕਰਕੇ ਅੱਜ ਸੰਤਾਂ ਦੇ ਦਰਬਾਰ ਵਿੱਚ ਆਏ ਹਾਂ, ਜਿਨ੍ਹਾਂ ਵੱਲੋਂ ਆਪਣਾ ਆਸ਼ੀਰਵਾਦ ਇਸ ਕਾਰਜ ਲਈ ਦਿੱਤਾ ਗਿਆ। ਜਿੱਥੇ ਪਾਵਰ ਆਫ ਸੋਸ਼ਲ ਯੂਨਿਟੀ ਉਹਨਾਂ ਦੀ ਧੰਨਵਾਦ ਕਰਦੀ ਹੈ, ਉੱਥੇ ਪਾਵਰ ਆਫ ਸੋਸ਼ਲ ਯੂਨਿਟੀ ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਵੀ ਬੇਨਤੀ ਕਰਦੀ ਹੈ ਕਿ ਇਹ ਜੋ ਸਾਈ ਬਿਆਨਾ ਹੋ ਚੁੱਕਾ ਹੈ, ਇਹਨੂੰ ਕਾਰਜ ਨੂੰ ਨੇਪਰੇ ਚਾੜਨ ਲਈ ਸੱਤ ਫਰਵਰੀ ਜਿਹੜੀ ਲਾਸਟ ਡੇਟ ਹੈ, ਅਸੀਂ ਚਾਹੁੰਦੇ ਹਾਂ ਕਿ ਜਿੰਨਾ ਵੀ ਕੋਈ ਸਮਰੱਥਾ ਰੱਖਦਾ, ਉਹ ਜ਼ਰੂਰ ਬੈਂਕ ਦੇ ਰਾਹੀਂ, ਆਨਲਾਈਨ ਕਿਸੇ ਵੀ ਤਰੀਕੇ ਦੇ ਨਾਲ ਜੋ ਵੀ ਮਦਦ ਕਰ ਸਕਦਾ, ਉਹ ਜ਼ਰੂਰ ਕਰਨ ਦੀ ਕੋਸ਼ਿਸ਼ ਕਰੋ, ਤਾਂ ਕਿ ਇਹ ਕਾਰਜ ਜਿਹੜਾ ਆ ਸਮੇਂ ਸਿਰ ਨੇਪਰੇ ਚੜ੍ਹ ਸਕੇ ਅਤੇ ਸਮਾਜ ਦੇ ਸਪੁਰਦ ਕੀਤੇ ਕਰਕੇ ਇਸ ਨੂੰ ਅੱਗੇ ਜਿਹੜਾ ਪਲੈਨਿੰਗ ਕਰਕੇ ਬੱਚਿਆਂ ਲਈ, ਆਉਣ ਵਾਲੇ ਜਨਰੇਸ਼ਨ ਲਈ, ਮਨੁੱਖਤਾ ਦੀ ਭਲਾਈ ਲਈ ਇੱਥੇ ਪਲੈਨਿੰਗ ਕੀਤੀ ਜਾ ਸਕੇ। ਜਿਵੇਂ ਕਿ ਭਵਨ ਚੱਲ ਰਿਹਾ, AMBADKar ਊਰਜਾ ਭਵਨ ਦੇ ਬਿਲਕੁਲ ਸਾਹਮਣੇ ਜ਼ਮੀਨ ਹੋਣ ਕਾਰਨ ਇਹ ਜਿਹੜਾ ਕਦਮ ਚੁੱਕਿਆ ਗਿਆ ਹੈ। ਸੋ ਅੱਜ ਸੰਤਾਂ ਦੇ ਦਰਬਾਰ ਵਿੱਚ ਆਏ ਹਾਂ। ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਰਿਣੀ ਹਾਂ, ਜਿਨ੍ਹਾਂ ਨੇ ਸਾਡੇ ਛੋਟੀ ਜਿਹੀ ਬੇਨਤੀ ਨੂੰ ਬਹੁਤ ਹੀ ਖੁਸ਼ੀ ਦੇ ਨਾਲ ਪ੍ਰਵਾਨ ਕੀਤਾ ਅਤੇ ਜੋ ਵੀ ਉਹਨਾਂ ਵੱਲੋਂ ਆਸ਼ੀਰਵਾਦ ਦਿੱਤਾ ਗਿਆ ਹੈ, ਪਰਮਾਤਮਾ ਇਹ ਦਰ ਨੂੰ, ਇਸ ਜਗ੍ਹਾ ਨੂੰ, ਇਸ ਡੇਰੇ ਨੂੰ ਹੋਰ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਕਿਉਂਕਿ ਸੰਤਾਂ ਦਾ ਜਿਹੜਾ ਦਰਬਾਰ ਹੈ, ਇੱਥੋਂ ਹਰ ਇੱਕ ਨੂੰ ਜੋ ਵੀ ਆਸ਼ੀਰਵਾਦ ਮਿਲਦਾ, ਅਸੀਂ ਵੀ ਆਸ਼ੀਰਵਾਦ ਲੈਣ ਲਈ ਆਏ ਹਾਂ, ਜਿਹੜਾ ਕਿ ਉਹਨਾਂ ਨੇ ਬਹੁਤ ਹੀ ਦਿਲ ਖੋਲ ਕੇ ਆਪਣੇ ਵੱਲੋਂ ਪਾਵਰ ਆਫ ਸੋਸ਼ਲ ਯੂਨਿਟੀ ਦੇ ਇਸ ਕਾਰਜ ਲਈ ਦਿੱਤਾ। ਅਸੀਂ ਇੱਕ ਵਾਰ ਫਿਰ ਧੰਨਵਾਦ ਕਰਦੇ ਹਾਂ, ਰਿਣੀ ਹਾਂ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨੀਚੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰਾਏ। ਅੱਜ ਗੁਰੂਆਂ ਦੇ ਗੁਰੂ, ਜਗਤ ਗੁਰੂ, ਪਰਮ ਪਾਰ ਸੰਤ ਸ਼੍ਰੋਮਣੀ, ਇਨਕਲਾਬ ਦੇ ਮੋਢੀ, ਦੁਖੀਆਂ ਗਰੀਬਾਂ ਮਜ਼ਲੂਮਾਂ ਦੇ ਮਸੀਹਾ, ਚੌਂ ਯੁੱਗਾਂ ਦੀ ਸ਼ਖਸੀਅਤ ਦੇ ਮਾਲਕ, ਬਾਣੀ ਦੇ ਰਚੇਤਾ, ਰਾਗਾਂ ਦੇ ਧਨੀ, ਕੁੱਲ ਗੁਰੂ, ਰਾਜ ਗੁਰੂ, ਗੁਰੂਆਂ ਦੇ ਗੁਰੂ, ਜਗਤ ਗੁਰੂ ਪਰਮ ਪਾਰਸ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਤੋਂ ਵਰਸਾਈਆਂ ਹੋਈਆਂ ਸਮੁੱਚੀਆਂ ਗੁਰਨਾਮ ਲੇਵਾ ਸ਼ਰਧਾਲੂ ਸੰਗਤਾਂ ਹੈ। ਅੱਜ ਬੜੇ ਫਖਰ ਦੀ ਗੱਲ ਹੈ ਕਿ ਪਾਵਰ ਆਫ ਯੂਨਿਟੀ ਜੋ ਕਿ ਸੇਵਾ ਕਰ ਰਹੀ ਹੈ ਦੇਸ਼ ਦੀ, ਸਮਾਜ ਦੀ, ਕੌਮ ਦੀ, ਸੰਗਤ ਦੀ, ਤੇ ਉਹਦੇ ਵਿੱਚ ਇਸ ਸੰਸਥਾ ਵੱਲੋਂ ਕੁਝ ਉਦਮ ਉਪਰਾਲੇ ਸ਼ੁਰੂ ਕੀਤੇ ਗਏ ਨੇ ਔਰ ਜਿਹਦੇ ਵਿੱਚ ਸਨਮਾਨਯੋਗ ਆਦਰਨੀਏ ਜਿੱਥੇ ਪੂਰੀ ਸਮੁੱਚੀ ਟੀਮ ਪਹੁੰਚੀ ਹੈ, ਉਹਨਾਂ ਦੇ ਪ੍ਰਮੁੱਖ ਸੇਵਾਦਾਰ ਸਨਮਾਨਯੋਗ ਆਦਰਨੀय ਸ਼੍ਰੀ ਫਕੀਰ ਚੰਦ ਜੱਸਲ ਜੀ ਆਪਣੇ ਬਾਕੀ ਮੈਂਬਰਾਂ ਨੂੰ ਤੇ ਸੋਸ਼ਲ ਮੀਡੀਆ ਨਾਲ ਲੈ ਕੇ ਡੇਰੇ ਵਿਖੇ ਪਹੁੰਚੇ ਨੇ ਔਰ ਉਹਨਾਂ ਦੇ ਕੋਲ ਇਹ ਖੁਸ਼ੀ ਵਾਲੀ ਇਨਫੋਰਮੇਸ਼ਨ, ਜਾਣਕਾਰੀ ਮਿਲੀ ਹੈ। ਬਹੁਤ ਅੱਛੀ ਗੱਲ ਹੈ। ਸ਼ੁਭ ਕਰਮਨ ਤੇ ਕਬਹੂ ਨਾ ਟਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਇਸ ਕਾਰਜ ਨੂੰ ਨੇਪਰੇ ਚਾੜਨ ਵਾਸਤੇ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦੀ ਅਤਿਅੰਤ ਜ਼ਰੂਰਤ ਹੈ, ਲੋੜ ਹੈ। ਕੱਲਾ ਪ੍ਰਾਣੀ ਵੱਡਾ ਨਹੀਂ ਹੁੰਦਾ ਔਰ ਕਤਰਾ ਕਤਰਾ, ਬੂੰਦ ਬੂੰਦ ਦੇ ਨਾਲ ਇਹ ਵੱਡੇ ਵੱਡੇ ਜਿਹੜੇ ਆ ਕਾਰਜ ਆ, ਉਹ ਨੇਪਰੇ ਚੜ ਸਕਦੇ ਨੇ। ਦਾਸ ਦੀ ਬੇਨਤੀ ਹੈ ਵੀ ਇਸ ਬੇਨਤੀ ਨੂੰ ਪ੍ਰਵਾਨ ਕਰਿਓ। ਤੁਸੀਂ ਵੀ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਨੂੰ ਸਫਲਾ ਕਰਨ ਵਾਸਤੇ ਜਿੰਨਾ ਵੀ ਹੋ ਸਕਦਾ ਵਡਮੁੱਲਾ ਯੋਗਦਾਨ ਪਾਉਣਾ ਤੇ ਇਸ ਕਾਰਜ ਨੂੰ ਨੇਪਰੇ ਚਾੜਨਾ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਧੰਨਵਾਦ ਜੀ।
ਪ੍ਰਿੰਸੀਪਲ ਸ਼੍ਰੀ ਮਨੋਹਰ ਲਾਲ ਜੀ ਇਸ ਸਮੇਂ ਵਕਤ POSU-NAMA ਚੈਨਲ ਤੇ ਮੁਖਾਤਿਬ ਹੈ ਔਰ ਬੜਾ ਅੱਛਾ ਲੱਗਾ ਹੈ ਆਫਿਸ ਦੇਖ ਕੇ, ਗਤੀਵਿਧੀਆਂ ਦੇਖ ਕੇ ਇਸ ਡੇਰੇ ਦੀਆਂ। ਸਰ, ਕਿੰਨੇ ਸਾਲਾਂ ਤੋਂ ਤੁਸੀਂ ਇਸ ਸੰਸਥਾ ਦੇ ਵਿੱਚ, ਇਸ ਸੰਸਥਾ ਦੇ ਨਾਲ ਜੁੜੇ ਹੋ?
ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਤਾਂ ਦੀ। ਅ, ਕ੍ਰਾਂਤੀ ਜੋਤ ਮਾਤਾ ਸਵਿਤਰੀ ਬਾਈ ਫੂਲੇ ਫ੍ਰੀ ਟਿਊਸ਼ਨ ਸੈਂਟਰ, ਨਾਨਕ ਨਗਰੀ, ਜੀਟੀ ਰੋਡ, ਚਹੇੜੂ, ਜੋ ਕਿ ਡੇਰੇ ਦੇ ਮੌਜੂਦਾ ਗੱਦੀ ਨਸ਼ੀਨ ਪਰਮ ਸਤਿਕਾਰਯੋਗ ਸੰਤ ਕ੍ਰਿਸ਼ਨ ਨਾਥ ਮਹਾਰਾਜ ਜੀ ਦੁਆਰਾ ਬੜੇ ਹੀ ਪਿਆਰ, ਸਤਿਕਾਰ, ਸ਼ਰਧਾ ਭਾਵਨਾ ਦੇ ਨਾਲ ਚਲਾਇਆ ਜਾ ਰਿਹਾ ਹੈ। ਇਸ ਮੈਨੂੰ ਇਸ ਸੈਂਟਰ ਦੇ ਵਿੱਚ ਤਕਰੀਬਨ ਦੋ ਸਾਲ ਹੋ ਗਏ। ਐਜ਼ ਅ ਕੰਪਿਊਟਰ ਟੀਚਰ ਦੀ ਵੀ ਦਾਸ ਡਿਊਟੀ ਨਿਭਾ ਰਿਹਾ ਹੈ।
ਅੱਛਾ, ਕਿੰਨੇ ਬੱਚੇ ਨੇ ਸਰ ਇੱਥੇ ਐਕਚੁਅਲੀ ਕੰਪਿਊਟਰ ਦੇ, ਔਰ ਕੀ ਸਿਰਫ ਕੰਪਿਊਟਰ ਦੀ ਹੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਜਾਂ ਐਜੂਕੇਸ਼ਨ ਜਿਹੜੀ ਆਮ ਆਪਾਂ ਐਜੂਕੇਟ ਹੁੰਦੇ ਆ ਉਹਦੀ ਐਜੂਕੇਸ਼ਨ ਵੀ ਦਿੱਤੀ ਹੈ?
ਸੈਂਟਰ ਦੇ ਵਿੱਚ ਦੋ ਕੋਰਸ ਚੱਲਦੇ, ਇੱਕ ਕੰਪਿਊਟਰ, ਇੱਕ ਸਪੋਕਨ ਇੰਗਲਿਸ਼ ਦਾ, ਔਰ ਫਸਟ ਕਲਾਸ ਤੋਂ ਲੈ ਕੇ ਪਲੱਸ ਟੂ ਕਲਾਸ ਤੱਕ ਸਟੂਡੈਂਟ ਸਟੱਡੀ ਕਰਦੇ ਆ। ਐਂਡ ਤਕਰੀਬਨ ਸਾਡੇ ਕੰਪਿਊਟਰ ਬੈਚ ਦੇ ਅੱਠ ਬੈਚ ਨਿਕਲ ਚੁੱਕੇ ਆ ਔਰ ਸਪੋਕਨ ਇੰਗਲਿਸ਼ ਦੇ ਸੱਤ ਬੈਚ ਜਿਹੜੇ ਆ ਨਿਕਲ ਚੁੱਕੇ ਆ। ਤਕਰੀਬਨ ਬੱਚਿਆਂ ਨੂੰ ਸਰਟੀਫਿਕੇਟ ਇਸ਼ੂ ਕਰ ਦਿੱਤੇ ਗਏ ਆ। ਐਂਡ ਕੰਪਿਊਟਰ ਸਟੂਡੈਂਟਸ ਦੇ ਅਗਰ ਅਸੀਂ ਗੱਲ ਕੀਤੀ ਜਾਏ, ਛਿਆਸੀ ਸਟੂਡੈਂਟਸ ਦਾ ਜਿਹੜਾ ਆ ਦੋ ਸਾਲਾਂ ਦੇ ਵਿੱਚ ਬੱਚਿਆਂ ਨੇ ਕੋਰਸ ਕੰਪਲੀਟ ਕੀਤਾ ਐਂਡ ਸੱਠ ਤੋਂ ਅਬਵ ਜਿਹੜੇ ਆ ਉਹ ਸਪੋਕਨ ਇੰਗਲਿਸ਼ ਦੇ ਵਿੱਚ ਸਟੂਡੈਂਟਸ ਨੇ ਕੋਰਸ ਕੰਪਲੀਟ ਕੀਤਾ ਹੈ।
ਪ੍ਰਿੰਸੀਪਲ ਸਾਹਿਬ, ਹੋਰ ਕੀ ਪ੍ਰਾਪਤੀਆਂ ਨੇ ਇਸ ਇੰਸਟੀਚਿਊਟ?
ਸੈਂਟਰ ਦੇ ਵਿੱਚ ਇੱਕ ਲਾਇਬ੍ਰੇਰੀ ਹੈ ਔਰ ਸਟੱਡੀ ਰਿਲੇਟਡ ਗਾਈਡਸ ਵਗੈਰਾ ਐਂਡ ਹੋਰ ਬਾਬਾ ਸਾਹਿਬ ਡਾਕਟਰ ਭੀਮ ਰਾਓ AMBADKar ਜੀ ਦੇ ਪ੍ਰਤੀ ਗਾਈਡਸ, ਬੁੱਕਸ, ਮਾਤਾ ਸਾਵਿਤਰੀ ਬਾਈ ਜੀ ਐਂਡ ਜੋਤੀਬਾ ਰਾਓ ਫੂਲੇ ਜੀ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਤੀ ਉਹਨਾਂ ਦੇ ਬੁੱਕਸ, ਸਾਰਾ ਕੁਝ ਸੈਂਟਰ ਦੇ ਵਿੱਚ ਅਵੇਲੇਬਲ ਆ। ਐਂਡ ਸੈਂਟਰ ਦੇ ਵਿੱਚ ਛੇ ਟੀਚਰਸ ਆ, ਸਪੋਕਨ ਇੰਗਲਿਸ਼ ਦੇ ਵੀ ਆ, ਮੈਥ ਦੇ ਵੀ ਆ, ਦੋ ਕੰਪਿਊਟਰ ਦੇ ਵੀ ਆ।
ਪ੍ਰਿੰਸੀਪਲ ਜੀ ਸਾਹਿਬ, ਜੇਕਰ ਕੋਈ ਇਸ ਸੰਸਥਾ ਦੇ ਨਾਲ ਜੁੜਨਾ ਚਾਹੁੰਦਾ ਹੋਵੇ ਤੇ ਉਹਦੇ ਵਾਸਤੇ ਕਿਸ ਤਰ੍ਹਾਂ ਸੰਪਰਕ ਕਰਨਾ ਪਏਗਾ ਇਸ ਸੰਸਥਾ?
ਸੈਂਟਰ ਦੀ ਐਡਵਰਟਾਈਜ਼ਮੈਂਟ ਲਈ ਜੋ ਡੇਰੇ ਦੇ ਟਰਸਟੀ ਮੈਂਬਰਸ ਨੇ, ਉਹਨਾਂ ਦਾ ਜਿਹੜਾ ਫੋਨ ਫੋਨ ਨੰਬਰ ਆ ਐਡਵਰਟਾਈਜ਼ਮੈਂਟ ਤੇ ਮੈਂਸ਼ਨ ਕੀਤਾ ਹੈ। ਐਨੀ ਟਾਈਮ ਤੁਸੀਂ ਉਸ ਨੰਬਰ ਤੇ ਜਿਹੜੇ ਕਾਲ ਕਰ ਸਕਦੇ ਆ ਔਰ ਐਨੀ ਟਾਈਮ ਜਦੋਂ ਮਰਜ਼ੀ ਤੁਸੀਂ ਐਡਮਿਸ਼ਨ ਕਰਵਾ ਸਕਦੇ ਆ। ਕੋਈ ਟਾਈਮ ਦੀ ਬਾਉਂਡੇਸ਼ਨ ਨਹੀਂ ਹੈ ਹੈਗੀ, ਜਦੋਂ ਮਰਜ਼ੀ ਤੁਸੀਂ ਐਡਮਿਸ਼ਨ ਕਰਵਾ ਸਕਦੇ ਆ।
ਕਲਾਸਿਸ ਟਾਈਮਿੰਗ ਕੀ ਹੈ ਸਰ?
ਸਾਡੇ ਸੈਂਟਰ ਦੀ ਫਿਲਹਾਲ ਵਿੰਟਰਸ ਟਾਈਮਿੰਗ ਕਰਕੇ ਤਿੰਨ ਵਜੇ ਤੋਂ ਲੈ ਕੇ ਸਾਢੇ ਪੰਜ ਸਾਢੇ ਪੰਜ ਵਜੇ ਤੱਕ ਦੀ ਹੈ ਔਰ ਜਦੋਂ ਸਮਰ ਵਕੇਸ਼ਨਸ ਹੋਣੀਆਂ ਉਸ ਟਾਈਮ ਦੇ ਦੋ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਕਲਾਸਿਸ ਹੁੰਦੀਆਂ ਹੈ।
ਟੀਚਰ ਹਾਇਰ ਫਿਰ ਕਿਸ ਤਰ੍ਹਾਂ ਕਰਦੇ ਹੋ ਇੰਨੇ ਸਮੇਂ ਵਾਸਤੇ?
ਟੀਚਰਸ ਸਾਡੇ ਕੋਲ ਟੀਚਰਸ ਨੇ ਜਿਹੜੇ ਕਿ ਸਕੂਲ ਤੋਂ ਡਿਊਟੀ ਕਰਕੇ ਆਪਣੇ ਸੈਂਟਰ ਦੇ ਸੈਂਟਰ 'ਚ ਵੀ ਆਉਂਦੇ ਨੇ ਜੀ।
ਕੀ ਉਹ ਸਾਰੇ ਪੇਡ ਨੇ?
ਹਾਂਜੀ ਜੀ।
ਓਕੇ। ਸੋ ਪ੍ਰਿੰਸੀਪਲ ਸਾਹਿਬ, ਤੁਸੀਂ ਜਾਣਕਾਰੀ ਦਿੱਤੀ, ਬਹੁਤ ਚੰਗਾ ਲੱਗਾ ਔਰ ਇਨਸ਼ਾਅੱਲਾ ਭਵਿੱਖ ਦੇ ਵਿੱਚ ਦੁਬਾਰਾ ਫਿਰ ਅਸੀਂ ਕਦੇ ਆਉਣ ਦੀ ਕੋਸ਼ਿਸ਼ ਕਰਾਂਗੇ ਔਰ ਤੁਹਾਡੇ ਹੋਰ ਜ਼ਿਆਦਾ ਵਿਊ ਲੈਣ ਦੀ ਕੋਸ਼ਿਸ਼ ਕਰਾਂਗੇ।
ਜੀ,
ਤੁਸੀਂ POSU-NAMA ਚੈਨਲ ਦੇ ਨਾਲ ਸੰਪਰਕ ਕੀਤਾ ਹੈ ਔਰ ਗੱਲਬਾਤ ਕੀਤੀ, ਬਹੁਤ ਬਹੁਤ ਸ਼ੁਕਰੀਆ। ਜੈ ਭੀਮ, ਜੈ ਭਾਰਤ।
ਜੈ ਭਾਰਤ।
ਸੋ POSU-NAMA ਚੈਨਲ ਦੇ ਨਾਲ ਜੁੜੇ ਨੇ ਮੈਡਮ ਮਨਜਿੰਦਰ ਕੌਰ ਜੀ ਔਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਡਮ, ਇਸ ਸੰਸਥਾ ਨਾਲ ਕਿੰਨੇ ਸਾਲਾਂ ਤੋਂ ਜੁੜੇ ਹੋ ਤੁਸੀਂ?
ਮੈਨੂੰ ਇੱਥੇ ਦੋ ਸਾਲ ਹੋ ਗਏ ਆ ਹੁਣ ਪੜ੍ਹਾਉਂਦੀ ਨੂੰ।
ਕੀ ਟੀਚ ਕਰਦੇ ਹੋ ਤੁਸੀਂ?
ਮੈਂ ਸਪੋਕਨ ਇੰਗਲਿਸ਼ ਦੀ ਟੀਚਰ ਆ।
ਜੀ, ਕਿੰਨੇ ਮਤਲਬ ਸਟੂਡੈਂਟਸ ਜਿਹੜੇ ਆ ਹੁਣ ਤੱਕ ਤੁਸੀਂ ਇੰਨੇ ਸਾਲਾਂ 'ਚ ਡੀਲ ਕਰ ਚੁੱਕੇ ਹੋ ਅੰਦਾਜ਼ਾ?
ਹਾਂਜੀ। ਮੇਰੇ ਕੋਲ ਪੰਜਾਹ ਸਟੂਡੈਂਟ ਸੀਗੇ ਜਿਹੜੇ ਹਾਲੇ ਤੱਕ ਮੈਂ ਡੀਲ ਕਰ ਚੁੱਕੀ ਹਾਂ। ਹੁਣ ਮੇਰੇ ਕੋਲ ਤੀਹ ਸਟੂਡੈਂਟਸ ਨੇ ਜਿਨ੍ਹਾਂ ਨੂੰ ਮੈਂ ਡੀਲ ਕਰਦੀ।
ਬੱਚਿਆਂ ਦਾ ਰਿਸਪੌਂਸ ਕਿਸ ਤਰ੍ਹਾਂ ਕ੍ਰੀਏਟ ਕਰਦੇ ਹੋ ਮੈਡਮ ਫਿਰ, ਤਾਂ ਕਿ ਇਹ ਵੱਧ ਤੋਂ ਵੱਧ ਇੰਗਲਿਸ਼ ਦੇ ਨਾਲ ਜੁੜਨ?
ਬੱਚਿਆਂ ਨੂੰ ਰੀਡਿੰਗ, ਸਪੀਕਿੰਗ ਸਾਰੀ ਕਰਵਾਈ ਜਾਂਦੀ ਆ, ਉਹਨਾਂ ਨੂੰ ਟਰਾਂਸਲੇਸ਼ਨ ਕਰਵਾਈ ਜਾਂਦੀ ਆ, ਉਹਨਾਂ ਦਾ ਬੇਸ ਕਲੀਅਰ ਕੀਤਾ ਜਾਂਦਾ, ਗ੍ਰਾਮਰ ਕਲੀਅਰ ਕਰਾਈ ਜਾਂਦੀ ਆ, then ਉਹਨਾਂ ਨੂੰ ਫਿਰ ਸਪੀਕਿੰਗ ਦੇ ਲਈ ਤਿਆਰ ਕੀਤਾ ਜਾਂਦਾ ਆ।
ਕਿਸ ਤਰ੍ਹਾਂ ਦਾ ਰਿਸਪੌਂਸ ਦਿੰਦੇ ਨੇ ਬੱਚੇ?
ਬੱਚਿਆਂ ਦਾ ਰਿਸਪਾਂਸ ਹਾਲੇ ਤੱਕ ਤਾਂ ਮੈਨੂੰ ਵਧੀਆ ਹੀ ਮਿਲਿਆ ਆ।
ਤੇ ਅੱਗੇ ਵੀ ਹੋਪਸ ਹੋ ਕਿ ਵਧੀਆ ਹੀ ਮਿਲੇ।
ਕੀ ਵੈਸੇ ਕੀ ਕੁਆਲੀਫਿਕੇਸ਼ਨ ਹੈ ਮੈਮ ਤੁਹਾਡੀ?
ਅਹ ਮੇਰਾ ਸਪੀਕਿੰਗ ਕੋਰਸ ਕੰਪਲੀਟ ਹੈ ਤੇ ਗ੍ਰੈਜੂਏਸ਼ਨ ਮੈਂ ਕਲੀਅਰ ਕੀਤੀ ਹੋਈ ਹੈ।
ਓਕੇ।
ਹਾਂਜੀ, ਐਨਟੀਟੀ ਪਰਸਿਊਇੰਗ ਹੈ ਮੇਰੀ।
ਔਰ ਇਸ ਤੋਂ ਪਹਿਲਾਂ ਕਿਤੇ ਹੋਰ ਸਕੂਲ ਦੇ ਵਿੱਚ ਜੌਬ ਵੀ ਕਰਦੇ ਹੋ?
ਨਹੀਂ ਨਹੀਂ, ਮੇਰੀ ਟਿਊਸ਼ਨ ਕਲਾਸਿਸ ਮੈਂ ਡੀਲ ਕਰਦੀ ਹੁੰਦੀ ਸੀ, ਉਸ ਤੋਂ ਇਲਾਵਾ ਤਾਂ ਨਹੀਂ।
ਸ਼ੁਕਰੀਆ madam, thank you very much, ਤੁਸੀਂ POSU-NAMA ਚੈਨਲ ਨਾਲ ਗੱਲਬਾਤ ਕੀਤੀ, thank you very.
Thank you so much.
ਕੀ ਨਾਮ ਹੈ ਬੇਟੇ?
ਸਰ, ਮੇਰਾ ਨਾਮ ਅਨਾਮਿਕਾ।
ਕਿੱਥੋਂ ਆਉਂਦੇ ਹੋ ਤੁਸੀਂ?
ਸਰ, ਮੈਂ ਮਹੇੜੂ ਤੋਂ।
ਮਹੇੜੂ ਤੋਂ?
ਹਾਂਜੀ।
ਕੀ ਕਿਹੜੀ ਕਲਾਸ ਤੱਕ ਪੜ੍ਹੇ ਹੋ?
ਸਰ, ਮੈਂ ਟਵੈਲਥ ਕੀਤੀ।
ਬਾਰਾਂ ਪੜ੍ਹ ਰਹੇ ਹੋ ਜੀ?
ਹਾਂਜੀ।
ਤੇ ਮੈਡੀਕਲ, ਨਾਨ ਮੈਡੀਕਲ ਜਾਂ ਆਰਟਸ?
ਆਰਟਸ।
ਆਰਟਸ ਦੇ ਵਿੱਚ ਕਿਸ ਤਰ੍ਹਾਂ ਇਸ ਸੰਸਥਾ ਦਾ ਰਿਸਪੌਂਸ ਲੱਗਦਾ ਹੈ ਇੰਗਲਿਸ਼ ਸਪੋਕਨ ਦੇ ਵਿੱਚ?
ਸਰ, ਬਹੁਤ ਵਧੀਆ ਲੱਗਦਾ ਹੈ।
ਮਨਜਿੰਦਰ ਮੈਡਮ ਮਿਹਨਤ ਕਰਾਉਂਦੇ ਕਿ ਨਹੀਂ?
ਹਾਂਜੀ, ਬਹੁਤ ਵਧੀਆ ਪੜ੍ਹਾਉਂਦੇ ਆ।
ਕਿੰਨੀ ਕੁ ਮਿਹਨਤ ਕਰਾਉਂਦੇ?
ਬਹੁਤ ਵਧੀਆ ਕਰਾਉਂਦੇ ਆ।
ਜੀ।
ਹਾਂਜੀ।
ਔਰ ਜਦੋਂ ਇਸ ਸੰਸਥਾ ਦੇ ਬਾਰੇ ਬਾਹਰ ਬੱਚੇ ਗੱਲ ਹੁੰਦੀ ਹੈ ਤੁਹਾਡੀ, ਤਾਂ ਕੀ ਕਿਸ ਤਰ੍ਹਾਂ ਦਾ ਰਿਸਪੌਂਸ ਦਿੰਦੇ ਹੋ ਤੁਸੀਂ?
ਅਸੀਂ ਉਹਨਾਂ ਨੂੰ ਐਵੇਂ ਹੀ ਕਹਿੰਦੇ ਆ ਕਿ ਇੱਥੇ ਬਹੁਤ ਵਧੀਆ ਪੜ੍ਹਾਉਂਦੇ, ਤੁਸੀਂ ਵੀ ਇੱਥੇ ਆ ਕੇ ਪੜ੍ਹੋ।
Thank you ਪੁੱਤਰ, thank you, thank you. Harmanpreet, ਕਿੱਥੋਂ ਆਉਂਦੇ ਹੋ ਤੁਸੀਂ?
ਸਰ, ਮੈਂ ਢੀਂਡਸਾ ਤੋਂ, ਮਤਲਬ ਹੁਣ ਮੈਂ ਜਲੰਧਰ ਰਹਿੰਦੀ ਹਾਂ ਉੱਦਾਂ।
ਅੱਛਾ, ਇਹ ਮਤਲਬ ਕਿੰਨੇ ਸਾਲਾਂ ਤੋਂ ਇੱਥੇ ਆਉਂਦੇ ਹੋ ਤੁਸੀਂ?
ਸਰ, ਪੰਜ ਮੰਥ ਹੋਏ ਆ।
ਅੱਛਾ, ਇੱਕ ਪੰਜ ਮੰਥ, ਓਕੇ।
ਪੰਜ ਮੰਥ।
ਕਿਸ ਤਰ੍ਹਾਂ ਲਰਨਿੰਗ ਦੇ ਵਿੱਚ ਕੰਪਿਊਟਰਸ ਦੀ ਸਿੱਖਿਆ ਲੈ ਰਹੇ ਹੋ?
ਹਾਂਜੀ।
ਕੀ ਬੇਸਿਕ ਮਤਲਬ ਤੋਂ ਕਿ ਕਿਸ ਤਰ੍ਹਾਂ ਮਤਲਬ?
ਸਾਰੇ ਹੀ ਸਮਝਾਉਂਦੇ।
ਸਾਰੇ ਸਮਝਾਉਂਦੇ ਹੋ। Thank you very much. So ਜੈ ਗੁਰਦੇਵ, ਧੰਨ ਗੁਰਦੇਵ। ਕੀ ਨਾਮ ਹੈ ਤੁਹਾਡਾ ਬੇਟੇ?
ਸਰ, ਮੇਰਾ ਨਾਮ ਸੋਨੀਆ।
ਸੋਨੀਆ।
ਹਾਂਜੀ।
ਸੋਨੀਆ, ਇਹ ਕਿੱਥੋਂ ਆਉਂਦੇ ਹੋ ਪੁੱਤ ਤੁਸੀਂ?
ਸਰ, ਮੈਂ ਰਾਏਪੁਰ ਤੋਂ ਆਉਂਦੀ ਹਾਂ।
ਅੱਛਾ, ਕਿੰਨੇ ਸਾਲ ਹੋ ਗਏ ਆਉਂਦਿਆਂ ਨੂੰ?
ਸਰ, ਮੈਨੂੰ ਹਾਲੇ ਫੋਰ ਮੰਥ ਹੋਏ ਆ।
ਅੱਛਾ ਜੀ।
ਹਾਂਜੀ।
ਤੇ ਅਹ, ਫਿਰ ਲਿਜਾਣ ਦਾ ਕੀ ਸਾਧਨ, ਆਉਣ ਜਾਣ ਦਾ ਕੀ ਸਾਧਨ ਹੈ?
ਸਰ, ਮੈਂ ਸਾਈਕਲ 'ਤੇ ਆ ਜਾਂਦੀ ਹਾਂ।
ਸਾਈਕਲ ਤੇ ਨਜ਼ਦੀਕ ਹੀ ਹੈ, ਹੈਂ?
ਹਾਂਜੀ।
ਔਰ ਇਸ ਸੰਸਥਾ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਸਰ, ਜਿੱਦਾਂ ਇਹ ਫ੍ਰੀ 'ਚ ਆ ਅਤੇ ਵਧੀਆ ਬਹੁਤ ਆ ਅਤੇ ਇੱਥੇ ਸਾਰਾ ਕੁਛ ਜਿੱਦਾਂ ਵਧੀਆ ਕਰਾਉਂਦੇ ਆ, ਟੀਚਰ ਵੀ ਬਹੁਤ ਵਧੀਆ ਆ, ਜਿੱਦਾਂ ਸਾਰਾ ਕੁਛ ਸਮਝ ਆ ਜਾਂਦਾ ਆ ਕੁਛ ਵੀ ਜੋ ਕਰਾਉਂਦੇ ਆ ਅਤੇ ਨਿਆਣੇ ਜਿੱਦਾਂ ਵਧੀਆ ਪਰਫੋਰਮੈਂਸ ਵੀ ਦਿੰਦੇ ਆ ਅਗਰ ਕੁਛ ਪੁੱਛਦੇ ਆ ਤਾਂ ਅਤੇ।
ਠੀਕ ਹੈ, ਮਤਲਬ ਟੀਚਰਾਂ ਵੱਲੋਂ ਪੋਜ਼ਿਟਿਵ ਰਿਸਪੌਂਸ ਹੈ।
ਹਾਂਜੀ।
ਠੀਕ ਹੈ, ਉਹ ਬਹੁਤ ਬਹੁਤ ਮਿਹਰਬਾਨੀ। ਇਹ ਤੁਹਾਡਾ ਨਾਮ ਕੀ ਹੈ ਜੀ?
ਸਰ, ਮਨੀਸ਼ਾ।
ਮਨੀਸ਼ਾ।
ਹਾਂਜੀ।
ਮਨੀਸ਼ਾ, ਕਿੱਥੋਂ ਆਉਂਦੇ ਹੋ ਪੁੱਤ ਤੁਸੀਂ?
ਰਾਏਪੁਰ ਫਰੋਲਾ ਤੋਂ।
ਅੱਛਾ ਅੱਛਾ, ਨਜ਼ਦੀਕ ਹੀ ਹੈ।
ਹਾਂਜੀ।
ਕਿੰਨੇ ਸਾਲ ਹੋ ਗਏ ਇੱਥੇ ਆਉਂਦਿਆਂ ਨੂੰ?
ਫਾਈਵ ਮੰਥ ਹੋ ਗਏ ਸੀ।
ਬਾਬਾ ਜੀ ਦੀ ਪੂਰੀ ਦਇਆ।
ਹਾਂਜੀ।
ਔਰ ਇਸ ਤੋਂ ਇਲਾਵਾ ਘਰ ਕੁਝ ਹੋਰ ਵੀ ਕੰਮ ਕਰਦੇ ਹੋ?
ਨਹੀਂ ਸਰ, ਸਟਿਚਿੰਗ ਦਾ ਕਰਦੇ ਬਸ।
ਸਟਿਚਿੰਗ ਦਾ ਕਰਦੇ ਹੋ, ਠੀਕ ਹੈ, thank you ਬੇਟਾ।
ਹਾਂਜੀ।
ਕੀ ਨਾਮ ਹੈ?
ਨੀਤਿਕਾ।
ਰੂਪਿਕਾ?
ਨੀਤਿਕਾ।
ਨੀਤਿਕਾ। ਨੀਤਿਕਾ, ਉੱਚੀ ਬੋਲੋ ਪੁੱਤ। ਬਾਬਾ ਸਾਹਿਬ ਬਾਰੇ ਕੁਝ ਜਾਣਦੇ ਹੋ?
ਹਾਂਜੀ।
ਕੀ ਕੁਝ ਕਵਿਤਾ ਵਗੈਰਾ ਆਉਂਦੀ ਹੈ?
ਹਾਂਜੀ।
ਸੁਣਾ ਪੁੱਤ।
ਮੈਂ ਧੀ ਹਾਂ ਬਾਬਾ ਸਾਹਿਬ ਦੀ, ਜਿਨ੍ਹਾਂ ਲਿਖਿਆ ਸੀ ਸੰਵਿਧਾਨ ਹੈ। ਉਹਦੀ ਕਲਮ ਦਾ ਖੱਟਿਆ ਖਾਈਦਾ, ਤਾਂ ਹੀ ਸਿਫਤਾਂ ਕਰੇ ਜਹਾਨ ਹੈ। ਮੈਂ ਫੈਨ ਹਾਂ ਐਸੀ ਸੋਚ ਦੀ, ਮੈਂ ਫੈਨ ਹਾਂ ਐਸੀ ਸੋਚ ਦੀ, ਦੇ ਗਏ ਸਾਡੇ ਲਈ ਬਲੀਦਾਨ, ਦੁਨੀਆ ਲਈ ਆਪਾ ਵਾਰ ਗਏ, ਉਹਨਾਂ ਪਾਇਆ ਖਾਸ ਮੁਕਾਮ। ਧੰਨਵਾਦ।
ਕਿਆ ਬਾਤ ਹੈ।
ਸੋ ਸੰਤ ਬਾਬਾ ਸ਼੍ਰੀ ਕ੍ਰਿਸ਼ਨ ਨਾਥ ਜੀ, ਤੁਸੀਂ ਸੱਚਮੁੱਚ ਬਹੁਤ ਵਧੀਆ ਕੰਮ ਕਰ ਰਹੇ ਹੋ ਔਰ ਬੱਚਿਆਂ ਦੀ ਤੁਸੀਂ ਜ਼ਿੰਦਗੀ ਬਣਾ ਰਹੇ ਹੋ, ਉਹਨਾਂ ਨੂੰ ਐਜੂਕੇਟ ਕਰ ਰਹੇ ਹੋ, ਕੰਪਿਊਟਰ ਸਿੱਖਿਆ ਦੇ ਰਹੇ ਹੋ ਔਰ ਇਸ ਤੋਂ ਸਪੀਕਿੰਗ ਇੰਗਲਿਸ਼ ਜਿਸ ਦੀ ਅੱਜ ਸੱਚਮੁੱਚ ਜ਼ਰੂਰਤ ਹੈ, ਔਰ ਬੱਚਿਆਂ ਨੂੰ ਮੋਰਲ ਐਜੂਕੇਟ ਵੀ ਕੀਤਾ ਜਾ ਰਿਹਾ ਹੈ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਨਾਲ ਜੋੜਿਆ ਜਾ ਰਿਹਾ ਹੈ ਔਰ ਇਹ ਇੱਕ ਆਪਣੇ ਵਿੱਚ ਬਹੁਤ ਵੱਡਾ ਕਾਰਜ ਹੈ। ਸੋ ਜੁੜੇ ਰਹੋ POSU-NAMA ਚੈਨਲ ਦੇ ਨਾਲ ਔਰ ਮੈਨੂੰ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਜੈ ਭੀਮ, ਜੈ ਭਾਰਤ।